ਹਾਂ ਭਾਈ ਨੀਤੂ,
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ? ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਤੇ ਕਿਹੜਾ ਵੇਲਾ ਹੋ ਗਿਆ ਭਾਈ, ਤੁਸੀਂ ਰੋਟੀ ਰਾਟੀ ਨਹੀਂ ਬਣਾਈ ਹਜੇ?
ਰੋਟੀ ਤਾਂ ਬਣਾਈ ਪਈ ਹੈ ਬਾਬਾ ਜੀ, ਸਾਰਾ ਕੁਝ ਤਿਆਰ ਹੈਗਾ ਜੀ, ਤਾਂ ਕੋਈ ਗੱਲ ਹੀ ਹੈ ਨਹੀਂ।
ਤੇ ਭਾਈ ਸੱਤ ਵੱਜ ਕੇ ਤੇ ਬਾਰਾਂ ਮਿੰਟ ਹੋਏ ਪਏ ਆ ਤੇ ਮੈਂ ਕਿਹਾ ਲੈ ਰੋਟੀ ਫੜਾਉਣੀ ਨਹੀਂ ਆਈ, ਇੰਨੀ ਠੰਡ ਹੈ, ਠੰਡ 'ਚ ਕੋਈ ਦੋ ਬੁਰਕੀਆਂ ਖਾ ਲੈਂਦਾ ਮੈਂ।
ਤੁਹਾਨੂੰ ਠੰਡ ਕਿੱਥੇ ਲੱਗਦੀ ਹੈ ਜੀ? ਮੈਂ ਤਾਂ ਨਹੀਂ ਹੁੰਦੀ ਜੀ, ਮੈਨੂੰ ਤਾਂ ਲੱਗਦੀ ਸੰਗ ਸੁੱਥੋਂ, ਮੈਨੂੰ ਤਾਂ ਸ਼ਰਮ ਆਉਂਦੀ ਸੁੱਥੋਂ।
ਕੀ ਸ਼ਰਮ ਆਉਂਦੀ, ਰੋਟੀ ਤਾਂ ਫੜਾ ਜਾ ਹੁਣ, ਫਿਰ ਮੈਂ ਭੁੱਖਾ ਬੈਠਾ ਰਹੂੰਗਾ। ਤੇਰੀ ਬੇਬੇ ਨਾਲ ਤੁਹਾਨੂੰ ਕਹਿ ਕੇ ਗਈ।
ਮੈਂ ਤਾਂ ਨਾ ਕੱਲ ਰੋਟੀ ਫੜਾਉਣ ਆਈ ਸੀਗੀ, ਫਿਰ ਮੈਂ ਖੰਗਾਰੇ ਮਾਰੇ ਖਾ ਮਾਰ ਕੇ ਤੇ ਫਿਰ ਮੈਂ ਫਿਰ ਕਿੰਨਾ ਚਿਰ ਬਾਅਦ ਮੈਂ ਤੁਹਾਨੂੰ ਰੋਟੀ ਫੜਾਈ। ਕਿਵੇਂ ਫੜਾਈ ਪਤਾ ਕਿਉਂ? ਕਿਉਂਕਿ ਮੈਂ ਤੁਹਾਨੂੰ ਵੇਖ ਲਿਆ ਸੀ ਕੱਲ।
ਅੱਛਾ, ਕੀ ਦੇਖ ਲਿਆ ਤੁਸੀਂ ਮੈਨੂੰ?
ਲੈ ਵੇਖ ਲਿਆ, ਜਿਹੜਾ ਕੁਛ ਨਹੀਂ ਵੇਖਣਾ ਸੀ ਉਹ ਵੇਖ ਲਿਆ ਮੈਂ।
ਮੈਨੂੰ ਖੁੱਲ ਕੇ ਦੱਸ ਨਾ ਭਾਈ ਗੱਲ, ਮੈਨੂੰ ਤਾਂ ਕੋਈ ਤੇਰੀ ਗੱਲ ਸਮਝ ਹੀ ਨਹੀਂ ਆਉਂਦੀ ਕੀ ਤੂੰ ਕਹ ਚਲ।
ਮੈਨੂੰ ਤਾਂ ਲੱਗੀ ਉੱਗਰੀ ਦੀ ਸ਼ਰਮ, ਸੰਗ ਲੱਗੀ ਸੁੱਤੋਂ ਬਹੁਤ ਜ਼ਿਆਦਾ।
ਅੱਛਾ,
ਮੈਨੂੰ ਤਾਂ ਹੁਣ ਲੁਕਣ ਛੁਪਣ ਨੂੰ ਜਗ੍ਹਾ ਹੀ ਨਹੀਂ ਮਿਲਦੀ, ਮੈਨੂੰ ਤਾਂ ਲੱਗਦਾ ਜਿਵੇਂ ਧਰਤੀ ਪਾੜ ਜੇ ਤੇ ਮੈਂ ਵਿੱਚ ਸਮਾ ਜਾ।
ਕੀ ਦੇਖ ਲਿਆ ਤੂੰ ਇਹੋ ਜਿਹਾ? ਬੰਦਿਆਂ ਵਰਗਾ ਬੰਦਾ ਮੈਂ, ਤੂੰ ਕੀ ਦੇਖ ਲਿਆ ਦੱਸ?
ਬੰਦਾ ਹੈਗਾ, ਮੈਨੂੰ ਇੰਨਾ ਨਹੀਂ ਪਤਾ ਸੀ ਕਿ ਤੂੰ ਇੰਨਾ ਜਵਾਨ ਪਿਆ ਬਾਬਾ ਜੀ। ਹੈਂ, ਤੈਨੂੰ ਬੁੱਢੇ ਸਾਰੇ ਨੂੰ ਇੰਨੀ ਸੰਗ ਸ਼ਰਮ ਨਹੀਂ ਆਉਂਦੀ, ਹੁਣ ਤੂੰ ਕੀ ਭਾਲਦਾ ਹੈਗਾ?
ਅੱਛਾ, ਨਹੀਂ ਕੀ ਹੋ ਗਿਆ ਮੈਨੂੰ ਦੱਸ ਦੇ ਚੱਲ। ਤੂੰ ਹੈ ਨਾ ਇਹਨਾਂ ਬੁਝਾਰਤਾਂ ਜਿਹੀਆਂ ਨਾ ਪਾ ਮੇਰੇ ਨਾਲ, ਤੂੰ ਮੇਰੇ ਨਾਲ ਖੁੱਲ ਕੇ ਮੈਨੂੰ ਗੱਲ ਦੱਸ ਵੀ ਕੀ ਹੈ ਮੈਨੂੰ।
ਲੈ ਬਾਬਾ, ਤੂੰ ਤਾਂ ਐਡਾ ਬੈਠਾ ਸੀ ਆਪਦਾ ਹੈ,
ਹੂੰ।
ਐਡਾ ਬਣਾਈ ਬੈਠਾ ਸੀ, ਉਹਨੂੰ ਆਈ ਮਰੋੜੀ ਮੁੜ ਜਾਂਦਾ ਸੀ। ਮੈਨੂੰ ਤਾਂ ਮੈਂ ਤਾਂ ਹੋ ਗਈ ਪਾਣੀ ਪਾਣੀ ਉੱਥੇ ਦੇਖ ਕੇ।
ਤੇ ਭਾਈ ਕੋਈ ਬੰਦੇ ਨੇ ਕੋਈ ਕੋਈ ਹੋਰ ਵੀ ਕਰਨਾ ਹੁੰਦਾ, ਕੋਈ ਇੱਕ ਨੰਬਰ ਦੋ ਨੰਬਰ ਵੀ ਕਰਨਾ ਹੁੰਦਾ ਹੈ।
ਲੈ, ਬਿਸਤਰਿਆਂ 'ਚ ਬਹਿ ਕੇ ਇੱਕ ਨੰਬਰ ਦੋ ਨੰਬਰ ਹੁੰਦਾ, ਰਜਾਈ ਤੁਹਾਡੇ ਪੱਟਾਂ ਦੇ ਵਿੱਚ ਸੀ ਤੇ ਉਹ ਤੁਸੀਂ ਐਂ ਵਧਾ ਵਧਾ ਕੇ ਏਡਾ। ਹੈਂ,
ਉਹ ਤਾਂ ਮੈਂ ਵੀ ਮਾਲ ਉਹ ਤਾਂ ਮੈਂ ਉਹਦੇ ਮਾਲਸ਼ ਕਰਦਾ ਸੀ ਉਹੀ, ਮੈਂ ਕੋਈ ਤੇਰੇ ਵਾਸਤੇ ਥੋੜੀ ਕਰਦਾ।
ਲੈ ਮਾਲਸ਼ ਕਰਕੇ ਹੁਣ ਬਾਬਾ ਤੂੰ ਵਿਆਹ ਕਨੂੰ ਹੋਣਾ ਗੱਲ, ਨਵੀਂ ਜਵਾਨੀ ਤੇਰੀ ਫੁੱਟਦੀ ਹੈਗੀ।
ਲੈ ਮਾਲਸ਼ ਕਰਦੇ ਨੀ ਜਿਹੜੇ ਬੰਦੇ ਨੂੰ ਪਤਾ ਨੀ ਵੀ ਹਰੇਕ ਚੀਜ਼ ਨੂੰ ਖੁਰਾਕ ਚਾਹੀਦੀ ਹੁੰਦੀ ਹੈ।
ਮੈਂ ਤਾਂ ਬਾਬਾ ਹੁਣ ਤੈਨੂੰ ਨੀ ਫੜਾਉਣੀ ਰੋਟੀ, ਤੇ ਤੂੰ ਕਰ ਲੈ ਮਾਲਸ਼ਾ ਤੇ ਤੂੰ ਆਪਦੀ ਖੁਰਾਕ ਲੈ ਬਣਾ ਪਨੀਰ ਬਣਾ ਲਾ, ਤੂੰ ਖਾਈ ਚੱਲ, ਤੈਨੂੰ ਰੋਟੀ ਦੀ ਕੋਈ ਲੋੜ ਨੀ। ਤੇ ਤੂੰ ਘੋੜਿਆਂ ਵਰਗਾ ਤੇ ਘੋੜੇ ਵਾਲੀ ਖੁਰਾਕ ਖਾ, ਤੇ ਮੈਨੂੰ ਤਾਂ ਲੱਗਦੀ ਤੇ ਤੂੰ ਸੰਗ ਸ਼ਰਮ। ਤੇਰਾ ਕੀ ਪਤਾ ਤੂੰ ਕੱਲ ਨੂੰ ਮੈਨੂੰ ਉੱਥੇ
ਲੈ ਇਹ ਚ ਸੰਗ ਐਂ ਲੱਗੇ ਮੈਂ ਬਹਿ ਜੂ, ਮੈਂ ਤੇਰੀ ਸਹਿਮਤੀ ਨਾ ਹੋਊਗੀ। ਜੇ ਤੇਰਾ ਵੇਖ ਕੇ ਤੇਰਾ ਜੀ ਚੱਲ ਗਿਆ ਫਿਰ ਤਾਂ ਚੱਲ ਆਪਾਂ ਕਹਿ ਸਕਦੇ ਹਾਂ ਹਨਾ।
ਜੀ ਤਾਂ ਮੇਰਾ ਨਹੀਂ ਕਰ ਕੁਰਦਾ ਕੁਰਦਾ ਗਾ, ਪਰ ਮੈਨੂੰ ਤਾਂ ਉੱਦਣ ਦੇਖ ਕੇ ਤੇ ਮੈਂ ਤਾਂ ਐਵੇਂ ਮੇਰੇ ਤਾਂ ਸਾਰਾ ਕੁਛ ਐਂ ਹੋ ਗਿਆ, ਉਹ ਮੈਂ ਤਾਂ ਅੱਜ ਤਾਈਂ ਇਹੋ ਜਿਹਾ ਕੁਛ ਦੇਖਿਆ ਨਹੀਂ ਸੀ ਜਿਹੜਾ ਕੁਛ ਮੈਂ ਵੇਖ ਲਿਆ। ਹੂੰ ਤੂੰ ਤਾਂ ਮੁੰਡਿਆਂ ਮੁੰਡਿਆਂ ਨੂੰ ਮਾਤ ਪਾਉਣਾ ਬਾਬਾ, ਉਹਨਾਂ ਨੂੰ ਪਰੇ ਸਿੱਟਣਾ ਦਿੱਤਾ ਇੰਨਾ ਤੇਰਾ ਕੀ ਕਿਹੜੀਆਂ ਖੁਰਾਕਾਂ ਖਾਧੀਆਂ ਵੀਆਂ।
ਕੀ ਦੇਖਿਆ ਤੇ ਕੀ
ਫੇਰ ਮੈਂ ਸੋਚਿਆ ਬੁੜੇ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਵੀਆਂ ਕੁੜੇ, ਤਾਂ ਹੀ ਤਾਂ।
ਤਾਂ ਭਾਈ ਸਾਡੇ ਪਿੰਡਾਂ ਵਾਲਿਆਂ ਦਾ ਐਡਾ ਐਡਾ ਹੀ ਹੁੰਦਾ, ਤੂੰ ਹੈਗੀ ਸ਼ਹਿਰ ਦੀ ਪਲੀ ਗਲੀ।
ਇਹ
ਆਈ ਸ਼ਹਿਰ ਦੀ ਹੈ ਨੀ, ਫੇਰ ਕੀ ਹੈ, ਸਾਡਾ ਗਿੱਦੜਬਾਹੇ ਦੇ ਇਲਾਕੇ ਦੀ ਪਿੰਡ ਹੈਗਾ ਗਿੱਦੜਬਾਹੇ ਦੀ ਤਾਂ ਹੈ ਨੀ ਮੈਂ ਨਾ ਵੀ ਆਏ ਸ਼ਹਿਰ ਦੀ ਤਾਂ ਨੀ, ਬਠਿੰਡੇ ਦੀ ਵੀ ਸ਼ਹਿਰ ਦੀ ਹੋਈ।
ਨਹੀਂ, ਤੂੰ ਤੂੰ
ਹੂੰ
ਤੂੰ ਸ਼ਹਿਰ ਦੇ ਤਾਂ ਹੋਊਗਾ, ਪਤਾ ਨੀ ਕਿਹੜੀ ਮੰਡੀ ਸੀ ਉੱਥੇ ਤੇਰੇ ਮਾਂ ਪਿਓ ਰਹਿੰਦਾ ਹੁੰਦਾ ਸੀ, ਪਹਿਲਾਂ ਦੱਸਦੇ ਤਾਂ ਹੁੰਦੇ ਸੀ ਉਹ।
ਸੰਗਤ ਮੰਡੀ।
ਹਾਂ, ਸੰਗਤ ਮੰਡੀ ਦੀ ਤਾਂ ਫਿਰ ਮੰਡੀ ਹੋ ਗਈ ਉਹ। ਪਰ ਤੂੰ ਪਿੰਡ ਵਾਲਿਆਂ ਦਾ ਤਾਂ ਅੱਜ ਹੀ ਦੇਖਿਆ ਨਾ ਕਿਵੇਂ ਤੇਰੇ ਬੰਦੇ ਦਾ ਛੋਟ। ਹੂੰ।
ਮੇਰੇ ਬੰਦੇ ਦਾ ਤਾਂ ਨੀ ਮੈਨੂੰ ਪਤਾ, ਮੈਂ ਤਾਂ ਮੇਰੇ ਮੁੰਡੇ ਵੀ ਕਦੇ ਦੇਖਿਆ ਨੀ, ਪਰ ਮੈਂ ਤੇਰਾ ਦੇਖ ਕੇ ਤਾਂ ਚੱਕਰ ਖਾ ਗਈ ਸੀ। ਮੋਟਾ ਪਤਾ ਨੀ ਕੀ ਖਾਨਾ ਬਾਬਾ ਤੂੰ। ਹੂੰ ਮੈਨੂੰ ਤਾਂ ਸਾਹ ਚੜੀ ਜਾਂਦਾ ਪਿਆ ਦੇਖ ਦੇਖ ਕੇ, ਮੇਰੇ ਤਾਂ ਹੋਈ ਹੋ ਕੀ ਆਈ ਜਾਂਦੀਆਂ ਦੇਖ ਦੇਖ ਕੇ।
ਕੀ ਕੀ ਸਾਹ ਚੜੀ ਜਾਂਦਾ ਤੇ ਕੀ ਨਹੀਂ,
ਮੈਂ ਤਾਂ ਉੱਥੇ ਖੜੀ ਤੇਰੇ ਉੱਤੇ ਗਈ ਹੈਗੀ, ਰੱਜ ਕੇ ਵੇਖ ਲਿਆ ਮੈਂ। ਹੂੰ
ਕੀ ਦੇਖਣਾ ਸੀ।
ਦੇਖ ਬਾਬਾ, ਮੈਂ ਨੀ ਤੈਨੂੰ ਫੜਾਉਣ ਆਉਂਦੀ ਰੋਟੀ, ਤੂੰ ਰਹਿ ਰਾਜੀ ਭਾਵੇਂ ਰਹਿ ਗੁੱਸੇ।
ਹੂੰ। ਅੱਛਾ, ਤੇ ਤੂੰ ਨਾ ਫੜਾਉਣਾ ਨਹੀਂ ਤਾਂ ਫਿਰ ਕੌਣ ਫੜਾ?
ਤੇਰਾ ਕੀ ਪਤਾ ਤੂੰ ਫੜ ਕੇ ਬਾਂਹ ਆਪਦੀ ਰਜਾਈ 'ਚ ਖਿੱਚ ਲੈ।
ਮੈਂ ਐਵੇਂ ਨਹੀਂ ਰਜਾਈ ਚ ਖਿੱਚਦਾ, ਲੈ ਕਮਲੀ ਹੋਈ ਆਂ ਦੱਸ।
ਮੇਰੀ ਭੋਲਾ ਜਿੰਦ ਮਲੂਕ। ਹੂੰ
ਮੇਰੀ ਗੱਲ ਸੁਣ, ਤੈਨੂੰ ਮੈਨੂੰ ਸਾਫ਼ ਸਾਫ਼ ਗੱਲ ਦੱਸ ਦੇ ਵੀ ਤੂੰ ਮੇਰਾ ਉਹ ਕਿ ਵੀ ਜੇ ਤੇਰਾ ਜੀਅ ਕਰਦਾ ਫਿਰ ਤਾਂ ਤੂੰ ਆ ਜਾ, ਘਰੇ ਕੋਈ ਨੀ, ਨਾ ਮੈਂ ਕਿਸੇ ਨੂੰ ਲੱਗਣ ਦੇਵਾਂ ਪਤਾ।
ਨਾ ਬਾਬਾ, ਇੱਥੇ ਤਾਂ ਉਹਦੀ ਬਾਤ ਗੱਲ ਨਿਕਲ ਜਾਂਦੀ ਹੈ ਬਾਹਰ, ਆਏ ਹਵਾ ਵਾਂਗੂ ਖਿੱਲਰ ਜਾਂਦੀ ਜਿਵੇਂ ਫੂਸ ਖਿੱਲਰਦਾ ਹੁੰਦਾ।
ਲੈ ਕਮਾਲ ਕਮਾਲ ਕਰ ਕਮਾਲ ਕਰ।
ਫੂਸ ਨੂੰ ਨੀ ਅੱਗ ਪੈਂਦੀ, ਐਂ ਪੈ ਜੂਗੀ ਅੱਗ।
ਤੇਰੀ ਬੇਬੇ ਤਾਂ ਗਈ ਵੀ ਆ ਹੁਣ ਉੱਥੇ ਆਪਦੇ ਪੇਕੀ, ਮੇਰਾ ਤਾਂ ਹੋਇਆ ਪਿਆ ਔਖਾ, ਮੈਂ ਤੁਹਾਨੂੰ ਮਾਲਸ਼ ਹੀ ਕਰਾਂ, ਮੈਂ ਤਾਂ ਤੇਲ ਹੀ ਲਾਵਾਂ ਇਸ ਨੂੰ, ਹੋਰ ਮੈਂ ਕੀ ਕਰਾਂ ਦੱਸ।
ਬਾਬਾ ਮੈਨੂੰ ਤਾਂ ਨਾ ਬਹੁਤ ਜ਼ਿਆਦਾ ਹੁੰਦੀ ਹੈ ਸੰਗ, ਜੀ ਤਾਂ ਮੇਰਾ ਬਥੇਰਾ ਕਰਦਾ ਦੇਖ ਕੇ ਵਾਧੂ ਜੀ ਕਰਨ ਲੱਗ ਗਿਆ।
ਵੇਖ ਲਾ, ਪਤਾ ਕੀ ਅੱਜ ਕੱਲ੍ਹ ਠੰਡ ਦੇ ਵਿੱਚ ਨਾ ਸਾਰੀਆਂ ਹੀ ਚੀਜ਼ਾਂ ਠੰਡੀਆਂ ਪੈਰਾਂ ਨੂੰ
ਨਾ ਵੀ ਬਾਬਾ, ਤੂੰ ਤਾਂ ਮੇਰੀ ਸਾਰਾ ਕੁਛ ਮੇਰੇ ਤਾਂ ਪੱਟ।
ਐਂ ਪੱਟਦੇ ਆ। ਮੈਂ ਤੂੰ ਐਂ ਕਰੀਂ, ਤੂੰ ਨਾ ਧਾਗਾ ਬੰਨ੍ਹ ਦੇ ਮੇਰੇ ਉੱਤੇ, ਤੂੰ ਕਹਿ ਜਿੰਨਾ ਕੁ ਜਿੰਨਾ ਕੁ ਤੈਨੂੰ ਚਾਹੀਦਾ ਤੂੰ ਉਨਾ ਕੁ ਧਾਗਾ ਬੰਨ੍ਹ ਦੇ ਉਹਨਾਂ ਕੁ ਅੰਦਰ।
ਅੱਛਾ ਜੀ। ਆਪ ਵੀ ਤੁਸੀਂ ਕੁਛ ਨਹੀਂ ਕਰਦੇ ਨੇ ਬਾਬਾ।
ਕਿਉਂ ਨੀ ਧਾਗੇ ਧੁਗੇ ਕੁਛ ਕਰਦੇ ਦੱਸ?
ਹੂੰ
ਕਿਉਂ ਨੀ ਧਾਗੇ? ਜਿੰਨਾ ਕੁ ਤੈਨੂੰ ਚਾਹੀਦਾ ਨਾ ਤੂੰ ਐਂ ਨਾ ਮਿਣ ਕੇ ਓਨੇ ਕੁ ਉਂਗਲਾਂ ਦੀ ਫਿਰ ਓਨਾ ਹੀ ਮੈਨੂੰ ਨਾ।
ਅੱਛਾ ਜੀ।
ਹਾਂ,
ਫਿਰ ਕਰਦੇ ਆ ਕੋਈ ਨੀ। ਨਾ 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 ਨਾ, ਮੈਂ ਤਾਂ ਲੈ ਕਰਾ
ਵੇਖੀ ਜਾਈਂ ਕਿਤੇ ਉਹ ਨਾ ਹੋਵੇ ਕਿਤੇ ਇਹ ਵੀ ਉੱਠ ਜੇ ਤੇ ਨਾਲ ਦੇ ਨਾਲ
ਨਾ ਨਾ, ਮੈਂ ਤਾਂ ਕੋਈ ਰਗੜਾ ਰੁਗੜਾ ਲਵਾਉਂਗੀ ਜੇ ਰਗੜ ਰੁਗੜ ਲੱਗੀ ਜੀ ਕਰਿਆ ਥੋੜਾ ਬਹੁਤ ਨਾ, ਫੇਰ ਜਦੋਂ ਮਾੜਾ ਮੋਟਾ ਫੇਰ ਕਿਤੇ ਜਾ ਕੇ ਹਾਂ ਕਰੂੰ, ਐ ਨੀ ਮੈਂ ਕਰਦੀ।
ਕਿਤੇ ਉਹ ਨਾ ਹੋਵੇ ਤੇਰਾ ਜੀਅ ਬਾਹਲਾ ਕਰਨ ਲੱਗ ਜੇ ਤੇ ਅੰਡੋਂ ਬੰਨ ਇੱਕੋ ਵਾਰ ਉਹ ਵੀ ਅੰਦਰ ਹੀ ਉੱਠ ਜਾਣ।
ਹਾਂ, ਕਿਤੇ ਰੱਸੀਆਂ ਰੁੱਸੀਆਂ ਹੂੰ
ਹੋਰ ਕੀ ਹੈ, ਤਾਂ ਧਾਗੇ ਧੁਗੇ ਬੰਨੇ ਕਿਤੇ ਵਿੱਚ ਹੀ ਧਾਗੇ ਖੁੱਲ ਜਾਣ, ਅੰਦਰ ਹੀ ਸਿਉਣਾ ਚ ਵੜ ਜਾਣ ਜਾ ਕੇ।
ਹੋਰ ਕਿਤੇ ਰੱਸੀਆਂ ਧਾਗੇ ਲੀਰਾਂ ਲੋਰਾਂ ਵਿੱਚ ਹੀ ਰਹਿ ਜਾਣ, ਇਹ ਜਿਹੇ ਕੰਮ ਨਹੀਂ ਕਰਨਗੇ।
ਚੱਲ ਮੇਰੀ ਗੱਲ ਸੁਣ, ਫੋਨ ਤੇ ਇੰਨੀਆਂ ਗੱਲਾਂ ਨਹੀਂ ਹੁੰਦੀਆਂ, ਕੋਈ ਰਿਕਾਰਡਿੰਗ ਰਿਕਾਰਡਿੰਗ ਨਾ ਹੁੰਦੀ ਹੋਵੇ, ਤੂੰ ਆ ਜਾ, ਆਪਾਂ ਬਹਿ ਕੇ ਬੈਠ ਕੇ ਗੱਲ ਕਰਦੇ ਆਂ।
ਅੱਜ ਕੱਲ੍ਹ ਦਾ ਕੋਈ ਪਤਾ ਨਹੀਂ, ਰਿਕਾਰਡਿੰਗ ਰਿਕੂਡਿੰਗ ਦਾ ਤਾਂ ਕੋਈ ਪਤਾ ਨਹੀਂ, ਮੈਨੂੰ ਤਾਂ ਆਪ ਲੱਗਦਾ ਪਾਪਾ ਡਰ, ਤੇ ਮੈਂ ਫੇਰ ਤੈਨੂੰ ਰੋਟੀ ਬਣਾਉਣ ਆਉਣੀ। ਚੰਗਾ।
ਹਾਂ, ਚੰਗਾ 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 ਚੰਗਾ।